ਜਾ ਹੋਰ ਕਿੰਨੇ ਸਾਡੇ ਸਮਾਜ ਦੇ ਮੁੱਦੇ ਨੇ ਜਿਹੜੇ ਉੱਥੇ ਪਹੁੰਚਦੇ ਪਹੁੰਚਦੇ ਦਾਵੇਂ ਤੋੜ ਦਿੰਦੇ ਨੇ ਜਾਂ ਚੱਕੇ ਨਹੀਂ ਜਾਂਦੇ ਉਠਾਈ ਨਹੀਂ ਜਾਂਦੇ ਆਪਣੇ ਕੋਲੇ 13 ਲੋਕ ਸਭਾ 7 ਰਾਜ ਸਭਾ 20 ਮੈਂਬਰ ਨੇ ਮੈਂਬਰ ਪਾਰਲੀਮੈਂਟ 20 ਐਮਪੀ ਆਪਣੇ ਕੋਲੇ 20ਾਂ ਦੇ ਵਿੱਚੋਂ ਤੁਸੀਂ ਦੇਖੋ ਵੀ ਕਿੰਨੇ ਕ ਬੰਦੇ ਨੇ ਸੁਣਦੇ ਰਹਿੰਦੇ ਹੋਗੇ ਲੋਕ ਸਭਾ ਦਾ ਸੈਸ਼ਨ ਰਾਜ ਸਭਾ ਦਾ ਵੀ ਕਿੰਨੇ ਕ ਬੰਦੇ ਨੇ ਜਿਹੜੇ ਬੰਦੇ ਸਾਡੇ ਪੰਜਾਬ ਦੇ ਮੁੱਦਿਆਂ ਨੂੰ ਜਾ ਕੇ ਠਾਉਂਦੇ ਨੇ ਡੈਮਾਂ ਦੇ ਪ੍ਰਬੰਧ ਸਾਡੇ ਖੋਲੇ ਗਏ ਆ ਪਾਣੀਆਂ ਦੇ ਰਾਤ ਤਾਂ ਨਹੀਂ ਸਾਡੀ ਪੰਜਾਬ ਦੀ ਉਹ ਬਿਲਕੁਲੋਂ ਪੰਜਾਬ ਨੂੰ ਖਤਮ ਹੀ ਕਰਤਾ 60 40 ਦਾ ਅਨਪਾਤ ਆ ਪੰਜਾਬ ਹਰਿਆਣੇ ਦਾ ਪੰਜਾਬ ਬਿਲਕੁਲੋਂ ਖਤਮ ਕਰਤਾ ਨੌکریاں ਸਾਡੀਆਂ ਕਿੱਥੇ ਚਲੀਆਂ ਗਈਆਂ ਸਰਕਾਰ ਭਵੰਤਮਾਨ ਕਹਿੰਦਾ ਕਿ ਅਸੀਂ 36000 ਨੌਕਰੀ ਦੇਤੀ 36000 ਨੌਕਰੀ ਪੁੱਛਣ ਦੀ ਲੋੜ ਆ ਵੀ 36000 ਬੰਦਾ ਜਿਹੜਾ ਰੱਖਿਆ ਹੈ ਇਹ ਜੋ ਬਾਹਰਲੇ ਸੂਬਿਆਂ ਦੇ ਕਿੰਨੇ ਆ हिमाचल ਦੇ ਕਿੰਨੇ ਆ ਰਾਜਸਥਾਨ ਦੇ ਕਿੰਨੇ ਆ ਹਰਿਆਣਾ ਦੇ ਕਿੰਨੇ ਆ ਬਿਹਾਰ ਜੂਪੀ ਤੋਂ ਕਿੰਨੇ ਆ 55% ਬੰਦੇ ਬਾਹਰਲੇ ਸੂਬਿਆਂ ਦੇ ਆ ਸਾਡੇ ਮੁੰਡੇ ਸਾਡੀਆਂ ਕੁੜੀਆਂ ਬੇਰੁਜ਼ਗਾਰ ਹੋ ਕੇ ਤੁਰੇ ਫਿਰਦੇ ਆ ਸੜਕਾਂ ਤੇ ਧਰਨੇ ਲਾਉਂਦੇ ਟੈਂਕੀਆਂ ਤੇ ਚੜ ਗਏ ਕਈ ਤਾਂ ਵਿਚਾਰੇ ਖੁਦਕੁਸ਼ੀਆਂ ਵੀ ਕਰ ਗਏ ਆ ਜਿਹੜੀ 2016 ਦੀ ਪੁਲਿਸ ਦੀ ਭਰਤੀ ਹੋਈ ਸੀਗੀ ਉਹਦੀ वेटिंग लिस्ट ਦੇ ਜਿਹੜੇ ਵਿਚਾਰੇ ਡੇਢ ਮਹੀਨਾ ਹੋ ਗਿਆ ਸਰੂਟ ਟੈਂਕੀ ਤੇ ਚੜੇ ਬੈਠੇ ਆ ਪਾਰਲੀਮੈਂਟ 'ਤੇ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ। ਜਾਰ ਜਿਹੜੇ ਪੰਜਾਬ ਦੇ ਅੰਦਰ ਭੱਖਦੇ ਮੁੱਦੇ ਨੇ ਉਹਨਾਂ ਦੇ ਉੱਤੇ ਮੈਂ ਲਗਾਤਾਰ ਵਾਰ ਠਾਰਿਆ। ਚਾਹੇ ਉਹ ਪਾਣੀਆਂ ਦਾ ਮੁੱਦਾ ਹੋਵੇ, ਚਾਹੇ ਮਾਂ ਬੋਲੀ ਪੰਜਾਬੀ ਦਾ ਮੁੱਦਾ ਹੋਵੇ, ਚਾਹੇ ਨਸ਼ਿਆਂ ਦੇ ਖਿਲਾਫ ਲਗਾਤਾਰ ਜਿਹੜਾ ਸੰਘਰਸ਼ ਜਾਰੀ ਆ। ਜਾਂ ਹੋਰ ਬਹੁਤ ਸਾਰੇ ਐਸੇ ਮੁੱਦੇ ਹੈਗੇ ਨੇ ਜਿਹੜੇ ਪੰਜਾਬ ਦੇ ਵਿੱਚ ਸਮੇਂ-ਸਮੇਂ ਦੇ ਉੱਤੇ ਉੱਠਦੇ ਰਹਿੰਦੇ ਨੇ ਪਰ ਫਿਰ ਵੀ ਜਿਹੜੀ ਅੱਜ ਵੱਡੀ ਸਮੱਸਿਆ ਬਣੀ ਹੋਈ ਹੈ ਸ਼ਹਿਰਾਂ ਦੇ ਅੰਦਰ ਆਪਾਂ ਦੇਖਦੇ ਹਾਂ ਵੀ ਨਸ਼ਾ ਜਿਹੜਾ ਬਹੁ ਵੱਡੇ ਪੱਧਰ ਤੇ ਸ਼ਹਿਰ ਕੀ ਮੈਂ ਕਹਿੰਨਾ ਪਿੰਡ ਵੀ ਨਹੀਂ ਕੋਈ ਬਚਿਆ 13000 ਤੋਂ 13000 ਪੰਜਾਬ ਦਾ ਪਿੰਡ ਹੈ ਜਿਹੜੇ ਪਿੰਡ ਜਾਈਦਾ ਹਰ ਪਿੰਡ ਦੇ ਵਿੱਚੋਂ ਇਹੀ ਆਵਾਜ਼ ਆਉਂਦੀ ਹੈ ਕਿ ਮਾਵਾ ਕਹਿੰਦੀ ਆ ਪੁੱਤ ਸਾਡੇ ਜਵਾਕ ਬਚਾ ਲੋ ਕੀ ਕਰਨਾ ਅਸੀਂ ਜਾਇਦਾਦਾਂ ਨੂੰ ਜ਼ਮੀਨਾਂ ਨੂੰ ਘਰਾਂ ਨੂੰ ਜੇ ਸਾਡੇ ਜਵਾਕ ਨਾ ਬਚੇ ਤਾਂ ਮੈਂ ਮਲੋੜ ਕੋਲੇ ਪਿੰਡ ਆ ਕਟਿਆ ਵਾਲੀ ਉਥੇ ਗਿਆ 28 ਮੁੰਡੇ ਇੱਕ ਪਿੰਡ ਦੇ ਵਿੱਚ ਚਟੇਨਾ ਮਰੇ ਆ ਇਸ ਤਰ੍ਹਾਂ ਹੀ ਮਾਨਾ ਪਿੰਡ ਗਿਆ 13 ਮੁੰਡਿਆਂ ਦੀ ਮੌਤ ਚਟੇਨਾ ਰਹਿ ਕੇ ਇਕੱਲਾ ਪਿੰਡ ਗਿਆ 9 ਮੁੰਡੇ ਤਿੰਨਾਂ ਮਹੀਨਿਆਂ ਚ ਮਰ ਗਏ ਤੇ ਤਨਦੀ ਜਿਹੜੀ ਉਮਰ ਆ ਜਵਾਕਾਂ ਮੈਂ ਜਵਾਕ ਹੀ ਕਹੂੰਗਾ 12 13 ਦੇ 15 ਸਾਲ ਉਹ ਨੌਜਵਾਨ ਵੀ ਨਹੀਂ ਸੀ ਪੂਰੇ ਜਿਹਨੇ ਆਪਾਂ ਦੇਖਦੇ ਆਂ ਵੀ ਛੋਟੇ ਛੋਟੇ ਨਾਲ ਜਵਾਕ ਨੇ ਸਕੂਲਾਂ 'ਚ ਪੜਦੇ ਆ ਉਹ ਵੀ ਸ਼ਿਕਾਰ ਹੋ ਰਹੇ ਆ ਚਿੱਟੇ ਦਾ ਗੋਲੀਆਂ ਸਨੈਚਰ ਕੈਪਸੂਲ ਆ ਸ਼ੁਰੂਆਤ ਕਰ ਲੈਨੇ ਆਪਾਂ ਜਿਹੜਾ ਉਹ ਸਟਿੰਗ ਜੀ ਹੁੰਦੀ ਆ ਇੱਕ ਚੀਸੀ ਜੀ ਲਾਲ ਜੀ ਆਪਾਂ ਉਹ ਵੀ ਰੋਕਿਆ ਕਰੀਏ ਜਵਾਕਾਂ ਨੂੰ ਅੱਜ ਕੱਲ ਤਾਂ ਹੋਰ ਵੀ ਸਹੂਲਤ ਚਟਾ ਟੀਕਾ ਲਾਉਣ ਲਈ ਸਰਕਾਰਾਂ ਨੇ ਦਿੱਤੀ ਆ ਦੁਕਾਨਾਂ ਦੇ ਉੱਤੇ ਪਰਚੂਨ ਦੀਆਂ ਦੁਕਾਨਾਂ ਦੇ ਉੱਤੇ ਸਰਿੰਜ ਜਿਹੜੀ ਉਹ ਮਿਲਦੀ ਆ ਮੈਡੀਕਲ ਤੋਂ ਨਹੀਂ ਮਿਲਦੀ ਪਰ ਸਰਿੰਜ ਜਿਹੜੀ ਮਿਲਦੀ ਆ ਉਹ ਚਾਕਲੇਟ ਦੇ ਵਿੱਚ ਸਰਿੰਜ ਦੁਕਾਨਾਂ ਤੋਂ ਮਿਲਣ ਲੱਗ ਗਈ ਆ ਸਭ ਤੋਂ ਵੱਡਾ ਮੁੱਦਾ ਤੁਸੀਂ ਦੇਖੋ ਵੀ ਐ ਛੇ ਪਹਿਲਾਂ ਕਾਂਗਰਸ ਸਰਕਾਰ ਆਈ ਕੈਪਟਨ ਨੇ ਗੁਟਕਾ ਸਾਹਿਬ ਥਾਂਜ ਪੜ ਕੇ ਸੌ ਖਾਦੀ ਕਿ ਅਸੀਂ ਚਾਰਾਂ ਹਫ਼ਤਿਆਂ 'ਚ ਖਤਮ ਕਰਦੇ ਆਂਗੇ ਪਰ ਨਹੀਂ ਹੋਇਆ ਪੰਜ ਸਾਲ ਉਹ ਵੀ ਆਪਣੇ ਪੂਰਾ ਕਰ ਗਏ ਫਿਰ ਆਮ ਆਦਮੀ ਪਾਰਟਨ ਵੀ ਇਹੀ ਕਿਹਾ ਵੀ ਅਸੀਂ ਭਾਈ ਚਾਰਾਂ ਮਹੀਨਿਆਂ ਦੇ ਵਿੱਚ ਖਤਮ ਕਰਦੇ ਆਂਗੇ ਉਹ ਵੀ 24 ਮਹੀਨੇ ਹੋ ਗਏ ਆ ਤੁਸੀਂ ਦੇਖੋ ਵੀ ਕਰੋਨਾ ਆਇਆ ਸੀਗਾ ਕਰੋਨੇ ਵੇਲੇ 3 ਸਵਾ 3 ਕਰੋੜ ਦੀ ਗਿਣਤੀ ਆ ਪੰਜਾਬ ਦੇ ਵਿੱਚ ਲੋਕਾਂ ਦੀ ਤਿੰਨ ਤੋਂ ਸਵਾ ਤਿੰਨ ਕਰੋੜ ਬੰਦਾ ਘਰਾਂ 'ਚ ਵਾਰਤਾ ਸੀ ਕੋਈ ਗਲੀਆਂ 'ਚ ਕੋਈ ਸੜਕਾਂ 'ਤੇ ਕੋ ਬੰਦਾ ਨਜ਼ਰ ਆਉਂਦਾ ਸੀ ਨਾ ਬੰਦਾ ਨਾ ਚਿੜੀ ਨਹੀਂ ਫਰਕਣ ਦਿੱਤੀ ਇਹਨਾਂ ਨੇ ਜੇ ਤਿੰਨ ਸਵਾ ਤਿੰਨ ਕਰੋੜ ਬੰਦਾ ਤਾਰਿਆ ਬਾੜਿਆ ਜਾ ਸਕਦਾ ਘਰਾਂ ਦੇ ਵਿੱਚ ਚਿੱਟਾ ਵਿੱਚ ਨਾਲੇ ਤਾਂ 50 ਹਜ਼ਾਰ ਲੱਖ 1.5 ਲੱਖ 2 ਲੱਖ ਬੰਦੇ ਹੋਣੇ ਆ ਪੂਰੇ ਪੰਜਾਬ 'ਚ ਸਾਰਾ ਪ੍ਰਸ਼ਾਸਨ ਨੂੰ ਸਰਕਾਰ ਨੂੰ ਪਤਾ ਹੁੰਦਾ ਹੈ ਇੰਟੈਲੀਜੈਂਸੀ ਨੂੰ ਪਤਾ ਹੈ ਸੀਆਈਡੀ ਦੀਆਂ ਰਿਪੋਰਟਾਂ ਜਾਂਦੀਆਂ ਨੇ ਇਹ ਕਿਹੜੇ ਬੰਦੇ ਕਿੱਥੇ ਵੇਚਦੇ ਆ ਕਿਹੜੇ ਪੀਂਦੇ ਤੱਕ ਵੀ ਪਤਾ ਹੁੰਦਾ ਪਰ ਇਹ ਨਹੀਂ ਫੜਨਾ ਚਾਹੁੰਦੇ ਕਿਉਂਕਿ ਅਸਲ ਦੇ ਵਿੱਚ ਪੰਜਾਬ ਦੀ ਜਵਾਨੀ ਆ ਉਹਨੂੰ ਖਤਮ ਕਿਵੇਂ ਕਰਨਾ ਹੈ ਉਹਨੂੰ ਤਬਾਹ ਕਿਵੇਂ ਕਰਨਾ ਹੈ ਜੇ ਪੰਜਾਬ ਦੀ ਜਵਾਨੀ ਨਸ਼ਿਆਂ ਤੋਂ ਰਹਿਤ ਹੋ ਗਈ ਉਹਨੇ ਆਪਣੇ ਹੱਕਾਂ ਦੀ ਗੱਲ ਕਰਨੀ ਆ ਸੰਘਰਸ਼ਾਂ ਦੀ ਗੱਲ ਕਰਨੀ ਆ ਉਹਨੇ ਸਰਕਾਰ ਦੇ ਗਲਾਂ ਤੱਕ ਪਹੁੰਚਣਾ ਹੈ ਇਸੇ ਲਈ ਚਾਹੁੰਦੇ ਆ ਕਿ ਪੰਜਾਬ ਦੀ ਜਵਾਨੀ ਇੱਥੇ ਦਬ ਦਿੱਤੀ ਜਾਵੇ ਸੋ ਬਹੁਤ ਵੱਡੀ ਸਮੱਸਿਆ ਹੈ ਨਸ਼ੇ ਦੇ ਨਾਲ ਜਿਹੜੀਆਂ ਹੋਰ ਸਮੱਸਿਆਵਾਂ ਉੱਪਰਦੀਆਂ ਨੇ ਆਪਾਂ ਦੇਖਦੇ ਆਂ ਕਿਸੇ ਕੋਈ ਬੀਬੀ ਕੋਈ ਮਾਂ ਕੋਈ ਭੈਣ ਜਾਂਦੀ ਐ ਗਲੀ ਦੇ ਵਿੱਚ ਬਾਲੀਆਂ ਕੰਨ ਪਟਕੇ ਲੈ ਜਾਂਦੇ ਆ ਕੋਈ ਚੈਨੀ ਪਟਕੇ ਲੈ ਗਿਆ ਲੁੱਟਾਂ ਖਵਾਉਣ ਦੀਆਂ ਬਾਰਦਾਤਾਂ ਜਿਹੜੀਆਂ ਉਹ ਆਮ ਹੋ ਰਹੀਆਂ ਨੇ ਸੋ ਇਸ ਲਈ ਅਸੀਂ ਲਗਾਤਾਰ ਤੇ ਸੌਂਦੇ ਰਹਿੰਦੇ ਹੋਵਾਂਗੇ ਕਿ ਲਗਾਤਾਰ ਸੰਘਰਸ਼ ਅਸੀਂ ਕਰਦੇ ਆਨੇ ਫਿਰ ਵੀ ਅਸੀਂ ਬਿਨਾ ਪਾਵਰ ਤੋਂ ਬਿਨਾ ਕਿਸੇ ਤਾਕਤ ਤੋਂ ਲੜਦੇ ਆਏ ਆ ਇੱਥੇ ਬਹਿੰਡੇ ਸ਼ਹਿਰ ਦੇ ਵਿੱਚ ਹੀ ਡਾਕਟਰਾਂ ਦੇ ਨਾਲ ਮੇਰਾ ਕੈਸ ਸਾਲ ਤੋਂ ਰੌਲਾ ਪੈਂਦਾ ਜੋ ਲਟੇਰੇ ਡਾਕਟਰ ਇੱਥੇ ਲੁੱਟਮਚਾ ਰਹੇ ਨੇ ਮੈਂ ਤਾਂ ਨਹੀਂ ਕਹੂੰਗਾ ਪੰਜੇ ਉਂਗਲਾਂ ਇੱਕੋ ਜਿਗੇ ਕਿ ਚੰਗੇ ਡਾਕਟਰ ਵੀ ਹੋਣਗੇ ਪਰ ਵੱਡੇ ਪੱਧਰ ਦੇ ਉੱਤੇ ਇੱਥੇ ਆਪਾਂ ਦੇਖਦੇ ਆ ਵੀ ਕਿਵੇਂ ਜਦੋਂ ਕੋਈ ਬੰਦਾ ਮਰੀਜ਼ ਡਾਕਟਰਾਂ ਕੋਲੇ ਫਸ ਜਾਂਦਾ ਤਾਂ ਕਿਵੇਂ ਉਹ ਲੁੱਟ ਕਰਦੇ ਆ ਮੁਕੱਦਮੇ ਵੀ ਮੇਰੇ ਤੇ ਦਰਜ ਹੋਏ ਆ ਡਾਕਟਰਾਂ ਵੱਲੋਂ ਬਠਿੰਡੇ ਸ਼ਹਿਰ ਦੇ ਵਿੱਚ ਹੀ ਪਰਚੇ ਵੀ ਮੇਰੇ ਤੇ ਦਰਜ ਹੋਏ ਆ ਪਰ ਮੈਂ ਉਹ ਲਾਈ ਵੀ ਲਗਾਤਾਰ ਲੜ ਰਹੇ ਹਾਂ ਹਮੇਸ਼ਾ ਖੜਨਾ ਕਈ ਡਾਕਟਰਾਂ ਦੇ ਕੋਲੋਂ ਕਈ ਹਸਪਤਾਲਾਂ ਦੇ ਕੋਲੋਂ ਕਈ ਲੱਖਾਂ ਰੁਪਇਆ ਵਾਪਸ ਵੀ ਕਰਾਇਆ ਸਿਰਸਤੋ ਲਾਵਾ ਜਿਹੜੀਆਂ ਸਾਡੀਆਂ ਕੋਈ ਕੁੜੀਆਂ ਕੋਈ 5 ਸਾਲ ਤੋਂ ਵਿਆਹੀ ਹੈ ਕੋਈ 7 ਸਾਲ ਤੋਂ ਵਿਆਹੀ ਹੈ ਕੋਈ 10 ਸਾਲ ਤੋਂ ਵਿਆਹੀ ਸੀ ਪਰ ਕਈ ਕਈ ਸਾਲਾਂ ਤੋਂ ਘਰੇ ਬੈਠੀਆਂ ਸੀਗੀਆਂ ਉਹ ਵੀ ਜਿਹੜੀਆਂ ਕੁੜੀਆਂ ਘਰਾਂ ਦੇ ਵਿੱਚ ਵਸਾਈਆਂ ਨੇ ਸਹੁਰੇ ਪਰਿਵਾਰ ਨਹੀਂ ਲੈ ਜਾਂਦੇ ਸੀਗੇ ਤੰਗ ਪਰੇਸ਼ਾਨ ਕਰਦੇ ਸੀ ਉਹ ਵੀ ਤੋਰੀਆਂ ਨੇ ਬਿਨਾਂ ਤਾਕਤ ਤੋਂ ਲੜੇ ਆਂ ਸੋਡੇ ਕੋਲੇ ਆਏ ਆ ਬੇਨਤੀ ਕਰਨ ਕਿ ਜੇ ਤੁਸੀਂ ਪਾਵਰ ਤੁਸੀਂ ਤਾਕਤ ਹੋਰ ਬਖਸ਼ੋਗੇ ਜਿੰਨੇ ਸਾਡੇ ਮੁੱਦੇ ਨੇ ਪੰਜਾਬ ਦੇ ਨੇਕਾ ਮੁੱਦੇ ਨੇ ਪਾਣੀਆਂ ਦਾ ਬੜਾ ਗੰਭੀਰ ਮੁੱਦਾ ਮੈਂ ਬਹੁਤ ਚਿਰ ਤੋਂ ਹੀ ਰੌਲਾ ਪਾਉਂਦਾ ਆ ਰਿਹਾ ਕਿ ਪੰਜਾਬ ਕੋਲੇ 18 ਤੋਂ 20 ਸਾਲ ਦਾ ਪਾਣੀ ਬਚਿਆ ਇਹ ਦੁਨੀਆ ਦੀਆਂ ਵੱਖ-ਵੱਖ ਐਜੰਸੀਆਂ ਨੇ ਆ ਕੇ ਖੋਜਾਂ ਕੀਤੀਆਂ ਨੇ ਕਿ ਪੰਜਾਬ ਕੋਲ 18-20 ਸਾਲ ਦਾ ਪਾਣੀ ਵਜਾ ਧਰਤੀ ਬੰਜਰ ਹੋਣ ਵੱਲ ਵੱਧ ਰਹੀ ਆ ਪਰ ਸਾਡਾ ਇਹ ਮੁੱਦਾ ਹੀ ਨਹੀਂ ਰਿਹਾ ਕਦੇ ਅਸੀਂ ਉੱਥੇ ਹੀ ਖੜ ਗਏ ਆ ਗਲੀਆਂ ਨਾਲੀਆਂ ਤਕਸੀਮਤ ਹੋ ਗਏ ਆ 70 ਸਾਲ ਤੋਂ ਸਾਡੀ ਸੋਚ ਇੱਛੀ ਕਮਾਈ ਜਾਂਦੇ ਆ ਗਲੀਆਂ ਬਣਾ ਲਓ ਨਾਲੀਆਂ ਬਣਾ ਲਓ ਨਿੱਜੀ ਕੰਮਾਂ ਤੱਕ ਸਾਡੇ ਲੋਕਾਂ ਨੂੰ ਸੀਮਤ ਕਰਤਾ ਇਹ ਬੜਾ ਗੰਭੀਰ ਮੁੱਦਾ ਪਾਣੀ ਦਾ ਸਾਡਾ ਪਾਣੀ ਜਿਹੜਾ ਖੋ ਕੇ ਬਾਹਰਲੇ ਸੂਬਿਆਂ ਨੂੰ ਦੇ ਦਿੱਤਾ ਗਿਆ ਦਰਿਆਵਾਂ ਦਾ ਹੀਟਲਾ ਪਾਣੀ ਸਾਡਾ ਲਗਾਤਾਰ ਆਪਾਂ ਮੁਕਾਰ ਰਹੇ ਆ ਇਹ ਤੋਂ ਇਲਾਵਾ ਵੱਡੀ ਸਮੱਸਿਆ ਸਾਡੀ ਜਿਹੜੀ ਹਜ਼ਾਰਾਂ ਪੰਜਾਬ ਦੇ ਅੰਦਰ ਜਿਹੜੀਆਂ ਫੈਕਟਰੀਆਂ ਲੱਗੀਆਂ ਨੇ ਨਿਰਾਜ ਜ਼ਹਿਰ ਨਿਰੀ ਕੈਮੀਕਲ ਦਰਿਆਵਾਂ ਵਿੱਚ ਹੀ ਪਾ ਰਹੇ ਨੇ ਧਰਤੀ ਹੇਟਾਂ ਵੀ ਪਾ ਰਹੇ ਨੇ ਧਰਤੀ ਦਾ ਹੇਟਲਾ ਪਾਣੀ ਵੀ ਜ਼ਹਿਰੀਲਾ ਹੋ ਗਿਆ ਦਰਿਆਵਾਂ ਦੇ ਪਾਣੀ ਵੀ ਸਾਡੇ ਜਿਹੜੇ ਜ਼ਹਿਰੀਲੇ ਹੋਏ ਨੇ ਉਹਦੇ ਨਾਲ ਆਪਾਂ ਦੇਖਦੇ ਆਂ ਵੀ ਪੰਜਾਬ ਦੀ ਧਰਤੀ ਨੂੰ ਵੀ ਕੈਂਸਰ ਹੋਣਾ ਸ਼ੁਰੂ ਹੋ ਗਿਆ ਅਸੀਂ ਹਬੌਰ ਫਾਿਲਕਾ ਫਰੀਦਕੋਟ ਫਰੋਹਪੁਰ ਦੇ ਪਿੰਡਾਂ 'ਚ ਗਏ ਜਿੱਥੇ ਹਰੀਕੇ ਪੱਤਣ ਤੋਂ ਨਹਿਰਾ ਨਿਕਲ ਕੇ ਪਾਣੀ ਲੱਗਦਾ ਉਹਨਾਂ ਜ਼ਮੀਨਾਂ ਨੂੰ ਉੱਥੇ ਲੋਕਾਂ ਦੀਆਂ ਫਸਲਾਂ ਵੀ ਸੁੱਕ ਗਈਆਂ ਬਾਗ ਵੀ ਸੁੱਕ ਗਏ ਉਹ ਤਾਂ ਧਰਤੀ ਨੂੰ ਵੀ ਕੈਂਸਰ ਹੋ ਗਿਆ ਅੱਜ ਘਰ ਘਰ ਕੈਂਸਰ ਕਿਉਂ ਵੱਢ ਗਿਆ ਅਟੈਕ ਕਿਉਂ ਹੋਣ ਲੱਗੇ ਸੋ ਇਹ ਸਾਰੇ ਉਹੀ ਕਾਰਨ ਨੇ ਵੀ ਸਾਡਾ ਧਰਤੀ ਹੋਵੇ ਉਹ ਵੀ ਜ਼ਹਿਰੀਲੀ ਹੋ ਗਈ ਹਵਾ ਵੀ ਦੂਸਤ ਹੋ ਗਈ ਪਾਣੀ ਵੀ ਸਾਡੇ ਜ਼ਹਿਰੀਲੇ ਹੋ ਗਏ ਸੋ ਜਿੰਨਾ ਮੁੱਦਿਆਂ ਦੇ ਉੱਤੇ ਸਾਨੂੰ ਅੱਜ ਲੜਨ ਦੀ ਲੋੜ ਆ ਉਹ ਮੁੱਦੇ ਸਾਡੇ ਨਾ ਕਦੇ ਲੋਕ ਸਭਾ ਦੇ ਵਿੱਚ ਉਠਾਏ ਜਾਂਦੇ ਨੇ ਨਾ ਰਾਜ ਸਭਾ ਦੇ ਵਿੱਚ ਉਠਾਏ ਜਾਂਦੇ ਨੇ ਨਾ ਵਿਧਾਨ ਸਭਾ ਉਠਾਏ ਜਾਂਦੇ ਨੇ ਅਸੀਂ ਵੀ ਛੋਟੇ ਛੋਟੇ ਮੁੱਦਿਆਂ ਦੇ ਲਈ ਧਿਖੇ ਰਹ ਜਾਂਦੇ ਆ ਕੋਈ ਲੀਡਰ ਸਾਡੇ ਘਰੇ ਆ ਗਿਆ ਸੀ ਤਾਂ ਖੁਸ਼ ਹੋ ਜਾਂਦੇ ਆ ਚਾਹ ਪੀ ਗਿਆ ਘਰਿਆ ਕਿ ਤਾਂ ਖੁਸ਼ ਆ ਫੋਟੋ ਕਰ ਆ ਗਿਆ ਤਾਂ ਖੁਸ਼ ਆ ਜਣੇ ਅਸੀਂ ਹਮੇਸ਼ਾ ਬੰਦਾ ਕਿਵੇਂ ਚੁਣਦੇ ਆ ਹੁਣ ਤੱਕ ਤੁਸੀਂ ਜੋ ਵੀ ਐਮਸੀ ਚੁਣਦੇ ਹੋ ਜਾਂ ਕੋਈ ਪ੍ਰਧਾਨ ਬਣਾਉਨੇ ਹੋ ਐਮਐਲਏ ਐਮਪੀ ਚੁਣੁੰਦੇ ਆ ਆਪਾਂ ਹੀ ਚੁਣਦੇ ਆ ਵੀਰ ਸਾਡੇ ਘਰੇ ਆਏ ਕਹਿ ਗਿਆ ਵੋਟ ਪਾ ਦਿਓ ਜਾਂ ਸਾਡੇ ਗਵਾਂਢੀ ਨੇ ਕਹਤਾ ਅਸੀਂ ਉਹਦੇ ਮਗਰ ਵੋਟ ਪਾ ਦਿੰਨੇ ਆ ਜਾਂ ਸਾਡੇ ਕੋਈ ਘਰੇ ਰੱਖੇ ਕੋਈ ਸਮਾਗਮ ਤੇ ਬੰਦਾ ਆ ਗਿਆ ਸੀ ਉਵੇਂ ਵੋਟ ਪਾ ਦਨੇ ਆ ਉਹ ਬੰਦੇ ਦੀ ਸੋਚ ਉਹਦੀ ਦੂਰੰਦੇਸ਼ੀ ਉਹਦੀ ਵਿਚਾਰਤਾ 라 ਕਿ ਹੋ ਜੀ ਹੈ ਕੀ ਉਹ ਬੰਦਾ ਸਾਡੇ ਵੱਡੇ ਮੁੱਦੇ ਨੇ ਜਿਹੜੇ ਉਹ ਕੀ ਠਾ ਸਕਦਾ ਜਾ ਕੇ ਲੋਕ ਸਭਾ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਕੀ ਇਹਨਾਂ ਮੁੱਦਿਆਂ ਨੂੰ ਹੱਲ ਕਰਾ ਸਕਦਾ ਹੁਣ ਇੱਥੇ ਆ ਬਾਈ ਬੈਠਾ ਮੇਰੇ ਕੋਲੇ ਇਹ ਧਾਨਕਾ ਸਮਾਜ ਤੋਂ ਆ ਚਲਵੰਡੀ ਸਾਹਬ ਤੋਂ ਆਇਆ ਇਹ ਕਹਿੰਦਾ ਬਾਈ ਅਸੀਂ ਤੁਹਾਡੇ ਕੋਲੇ ਆ ਇਸ ਕਰਕੇ ਕਿ ਤੁਸੀਂ ਸਾਡੀ ਆਵਾਜ਼ ਚੱਕ ਸਕਦੇ ਹੋ ਧਾਨਕਾ ਸਮਾਜ ਇਹ ਕਿੰਨਾ ਭਾਈ ਅਸੀਂ ਐਸਟੀ ਚ ਐਸਟੀ ਚ ਆਉਨੇ ਆ ਜੇ ਰਾਜਸਥਾਨ ਦੇ ਵਿੱਚ ਜਾਂ ਹੋਰ ਸੂਬਿਆਂ ਦੇ ਵਿੱਚ ਜਿਹੜਾ ਵੀ ਇਹਨਾਂ ਦਾ ਸਰਟੀਫਿਕੇਟ ਬਣਦਾ ਉਹ ਐਸਟੀ ਦਾ ਬਣਦਾ ਪਰ ਸਾਡਾ ਕਹਿੰਦੇ ਪੰਜਾਬ ਚ ਐਸਸੀ ਦਾ ਬਣਾਈ ਜਾਂਦੇ ਐ ਐਸਟੀ ਦਾ ਨਹੀਂ ਐਸਸੀ ਦਾ ਭਾਈ ਐਸਸੀ ਦਾ ਪੰਜਾਬ ਚ ਐਸਸੀ ਦਾ ਬਣਦਾ ਦੂਜੇ ਸੂਬਿਆਂ ਐਸਟੀ ਦਾ ਬਣਦਾ ਸੋ ਜਿਹੜਾ ਇਹ ਇਹ ਜੇ ਮੁੱਦੇ ਨੇ ਜਾਂ ਹੋਰ ਕਿੰਨੇ ਸਾਡੇ ਸਮਾਜ ਦੇ ਮੁੱਦੇ ਨੇ ਜਿਹੜੇ ਉੱਥੇ ਪਹੁੰਚਦੇ ਪਹੁੰਚਦੇ ਦਾਅਵੇ ਤੋੜ ਦਿੰਦੇ ਨੇ ਜਾ ਚੱਕੇ ਨਹੀਂ ਜਾਂਦੇ ਉਠਾਈ ਨਹੀਂ ਜਾਂਦੇ ਆਪਣੇ ਕੋਲੇ 13 ਲੋਕ ਸਭਾ 7 ਰਾਜ ਸਭਾ 20 ਮੈਂਬਰ ਨੇ ਮੈਂਬਰ ਪਾਰਲੀਮੈਂਟ 20 ਐਮਪੀ ਆਪਣੇ ਕੋਲੇ 20ਾਂ ਦੇ ਵਿੱਚੋਂ ਤੁਸੀਂ ਦੇਖੋ ਵੀ ਕਿੰਨੇ ਕ ਬੰਦੇ ਨੇ ਸੁਣਦੇ ਰਹਿੰਦੇ ਹੋਗੇ ਲੋਕ ਸਭਾ ਦਾ ਸੈਸ਼ਨ ਰਾਜ ਸਭਾ ਦਾ ਵੀ ਕਿੰਨੇ ਕ ਬੰਦੇ ਨੇ ਜਿਹੜੇ ਬੰਦੇ ਸਾਡੇ ਪੰਜਾਬ ਦੇ ਮੁੱਦਿਆਂ ਨੂੰ ਜਾ ਕੇ ਠਾਉਂਦੇ ਨੇ ਡੈਮਾਂ ਦੇ ਪ੍ਰਬੰਧ ਸਾਡੇ ਖੋਲੇ ਗਏ ਆ ਪਾਣੀਆਂ ਦੇ ਰਾਤ ਤਾਂ ਨਹੀਂ ਸਾਡੀ ਪੰਜਾਬ ਦੀ ਉਹ ਬਿਲਕੁਲ ਉਹ ਪੰਜਾਬ ਨੂੰ ਖਤਮ ਹੀ ਕਰਤਾ 60 40 ਦਾ ਅਨੁਪਾਤ ਆ ਪੰਜਾਬ ਹਰਿਆਣੇ ਦਾ ਪੰਜਾਬ ਬਿਲਕੁਲੋ ਤੋਂ ਖਤਮ ਕਰਤਾ ਨੌਕਰੀਆਂ ਸਾਡੀਆਂ ਕਿੱਥੇ ਚਲੀਆਂ ਗਈਆਂ ਸਰਕਾਰ ਭਵੰਤਮਾਨ ਕਹਿੰਦਾ ਕਿ ਅਸੀਂ 36000 ਨੌਕਰੀ ਦੇਤੀ 36000 ਨੌਕਰੀ ਪੁੱਛਣ ਦੀ ਲੋੜ ਆ ਵੀ 36000 ਬੰਦਾ ਜਿਹੜਾ ਰੱਖਿਆ ਇਹ ਜੋ ਬਾਹਰਲੇ ਸੂਬਿਆਂ ਦੇ ਕਿੰਨੇ ਆ ਹਿਮਾਚਲ ਦੇ ਕਿੰਨੇ ਆ ਰਾਜਸਥਾਨ ਦੇ ਕਿੰਨੇ ਆ ਹਰਿਆਣੇ ਦੇ ਕਿੰਨੇ ਆ ਬਿਹਾਰ ਜੂਪੀ ਤੋਂ ਕਿੰਨੇ ਆ 55% ਬੰਦੇ ਬਾਹਰਲੇ ਸੂਬਿਆਂ ਦੇ ਆ ਸਾਦੇ ਮੁੰਡੇ ਸਾਡੀਆਂ ਕੁੜੀਆਂ ਬੇਰੁਜ਼ਗਾਰ ਹੋ ਕੇ ਤੁਰੇ ਫਿਰਦੇ ਆ ਸੜਕਾਂ ਤੇ ਧਰਨੇ ਲਾਉਂਦੇ ਟੈਂਕੀਆਂ ਤੇ ਚੜ ਗਏ ਕਈ ਤਾਂ ਵਿਚਾਰੇ ਖੁਦਕੁਸ਼ੀਆਂ ਵੀ ਕਰ ਗਏ ਆ ਜਿਹੜੀ 2016 ਦੀ ਪੁਲਿਸ ਦੀ ਭਰਤੀ ਹੋਈ ਸੀਗੀ ਉਹਦੀ वेटिंग लिस्ट ਦੇ ਜਿਹੜੇ ਵਿਚਾਰੇ ਡੇਢ ਮਹੀਨਾ ਹੋ ਗਿਆ ਸਰੂਟ ਟੈਂਕੀ ਤੇ ਚੜੇ ਬੈਠੇ ਆ ਬਾਹਰਿਆਂ ਨੂੰ ਇੱਥੇ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ ਸੋ ਜਿਹੜੇ ਇਹ ਹਾਲਾਤ ਬਣ ਰਹੇ ਨੇ ਪੰਜਾਬ ਦੇ ਅੰਦਰ ਜੋ ਪੰਜਾਬ ਦੀ ਡੈਮੋਗ੍ਰਾਫੀ ਆ ਜੋ ਪੰਜਾਬ ਦੀ ਭੂਗੋਲ ਸਥਿਤੀ ਆ ਉਹ ਬਦਲੀ ਜਾ ਰਹੀ ਆ। ਜਿਹਦੀ ਗੱਲ ਮੈਂ ਲੰਮੇ ਸਮੇਂ ਤੋਂ ਲੜਦਾ ਆ ਰਿਆਂ ਕਿ ਬੋਲੀ ਪੰਜਾਬੀਆਂ ਦੀ ਮਾਰੀ ਜਾ ਰਹੀ ਆ। 16 ਮੁਕੱਦਮੇ ਦਰਜ ਹੋਏ ਬੋਲੀ ਦੀ ਖਾਤਰ ਮੇਰੇ ਤੇ। ਅੱਜ ਜਦੋਂ ਬੋਰਡਾਂ ਦੇ ਮੈਂ ਰੰਗ ਮਾਰਤੇ ਸੀਗੇ 6 ਮਹੀਨੇ ਮੈਂ ਉਹਦੇ ਜਿੱਤ ਚ ਵੀ ਲਾ ਕੇ ਆਇਆ। 9 ਸਾਲ ਹੋ ਗਏ ਲਗਾਤਾਰ ਮੈਂ ਸਕੂਲਾਂ ਜਾ ਕੇ ਲੜਦਾ ਆ ਬੋਲੀ ਦੀ ਖਾਤਰ ਬੋਲੀ ਬਚਾਉਣੀ ਚਾਹੀਦੀ ਆ। ਇਹ ਹੋਕਾ ਹਰ ਸਟੇਜ ਦੇ ਉੱਤੇ ਹਰ ਪਿੰਡ ਹਰ ਗਲੀ ਹਰ ਸ਼ਹਿਰ ਦੇ ਵਿੱਚ ਜਾ ਕੇ ਦਿਨੇ ਭਰਾਵੋ ਆਪਣੇ ਜਵਾਕਾਂ ਮਗਰ ਆਪਣੀ ਬੋਲੀ ਨੂੰ ਬਚਾਉਣ ਲਈ ਮਗਰ ਸਕੂਲਾਂ ਜਾਇਆ ਕਰੋ। ਚੇਸ ਤੋਂ ਇਲਾਵਾ ਜਿਹੜੇ ਸਾਡੇ ਭਾਈ ਲੋਕਲ ਮੁੱਦੇ ਨੇ ਜਿਹੜੇ ਖੇਲੂ ਮੁੱਦੇ ਨੇ ਇਹ ਹੋਗੇ ਉਹ ਮੁੱਦੇ ਜਿਹੜੇ ਮੁੱਦੇ ਸਾਡੇ ਵਰਗਾਂ ਨੂੰ ਜਾਂ ਜਿਹੜਾ ਵੀ ਉਹ ਜਿੱਤ ਕੇ ਜਾਊਗਾ ਉਹਨਾਂ ਬੰਦਿਆਂ ਨੂੰ ਲੋਕ ਸਭਾ ਦੇ ਵਿੱਚ ਚੱਕਣੇ ਚਾਹੀਦੇ ਐ। ਹੁਣ ਲੋਕਲ ਮੁੱਦਿਆਂ ਦੀ ਆਪਾਂ ਜਿਹੜੀ ਗੱਲ ਕਰਦੇ ਆਂ ਲੋਕਲ ਮੁੱਦੇ ਭਰਾਵੋ ਇੰਨਾ ਕਹਿ ਸਕਦੇ ਆਂ ਕਿ ਜੇ ਤੁਸੀਂ ਲੋਕਾਂ ਨੇ ਸਾਥ ਦਿੱਤਾ ਤਾਂ ਅਸੀਂ ਤੁਹਾਡੇ ਨਾਲ ਹਰ ਪੱਖ ਤੋਂ ਆ ਕੇ ਖੜਦੇ ਆ ਇਹਨੂੰ ਪਹਿਲਾਂ ਵੀ ਖੜਦੇ ਆ ਤੁਸੀਂ ਸੁਣਦੇ ਰਹਿੰਦੇ ਹੋਗੇ ਅਸੀਂ ਪਹਿਲਾਂ ਵੀ ਖੜਦੇ ਆ ਆ ਕੇ ਬਿਨਾ ਪਾਵਰਾਂ ਬਿਨਾ ਤਾਕਤਾਂ ਤੋਂ ਬਿਨਾ ਐਮਐਲਐ ਐਮਪੀ ਬਣੇ ਤੋਂ ਵੀ ਪਹਿਲਾਂ ਵੀ ਲੋਕਾਂ ਨਾਲ ਖੜਦੇ ਆ ਜੇ ਤੁਸੀਂ ਲੋਕਾਂ ਨੇ ਸਾਥ ਦਿੱਤਾ ਤਾਂ ਸਾਨੂੰ ਜਿੱਥੇ ਮਰਜ਼ੀ ਆਵਾਜ਼ ਮਾਰ ਲਿਓ ਅੱਧੀ ਰਾਤ ਨੂੰ ਆਵਾਜ਼ ਮਾਰ ਲਿਓ ਤੁਹਾਡੇ ਨਾਲ ਆ ਕੇ ਖੜ ਜਾਾਂਗੇ ਪਰ ਸ਼ਰਤ ਇੱਕੋ ਹੀ ਐ ਮੈਂ ਰੱਖਦਾ ਹੁੰਦਾ ਕਿ ਗਲਤ ਦਾ ਸਾਥ ਨਹੀਂ ਦੇਣਾ ਇਹ ਮੇਰਾ ਹਰ ਪਿੰਡ ਦੇ ਵਿੱਚ ਮੈਂ ਬਾਈ ਦੀ ਚੋਣ ਮੌਰ ਤੋਂ ਲੜੀ ਸੀ ਉੱਚਾਈ ਮੈਂ ਹੱਸੇ ਤੋਂ ਹਰ ਪਿੰਡ ਤੇ ਬੋਲਿਆ ਹੀ ਜਾ ਕੇ ਮੈਂ ਜੇ ਤੁਸੀਂ ਇਹ ਗੱਲ ਕਹੋਗੇ ਕੱਲ ਨੂੰ ਵੀ ਸਾਡਾ ਜੀ ਮੁੰਡਾ ਤੱਕ ਸਿਰ ਨਾਲੋਂ ਹੀ ਬੈਠਾ ਜਾਂਦਾ ਸੀ ਮੋਟਰਸਾਈਕਲ ਤੇ ਉਹ ਗੋਲੀਆਂ ਚੱਟਾ ਦਾ ਮੂਹਰੇ ਤੋਂ ਫੜਿਆ ਗਿਆ ਸਾਡਾ ਦੋਈ ਬੈ ਗਿਆ ਸੀਗਾ ਹਾਦਸੇ ਕੇ ਮੈਨੂੰ ਇਤਾਰ ਦੇ ਮੈਂ ਕਿਹਾ ਇਹ ਗੱਲ ਨਹੀਂ ਹੋਣੀ ਕੱਲ ਨੂੰ ਕੋਈ ਬੰਦਾ ਉਹਦਾ ਕਵੇ ਵੀ ਸਾਡਾ ਮੁੰਡਾ ਤੇ ਗੋਲੀਆਂ ਜਾਂ ਚੋਰੀ ਚ ਫੜਿਆ ਗਿਆ ਸਾਡੀ ਮਦਦ ਕਰ ਦੇ ਗਲਤ ਦਾ ਮੈਂ ਸਾਥ ਨਹੀਂ ਦੇਣਾ ਕਾਲ ਨੂੰ ਤੁਸੀਂ ਕਹੋ ਬਾਈ ਲੱਖਾ ਸਿਆ ਤੇਰਾ ਸਾਥ ਦਿੱਤਾ ਸੀ ਵੋਟਾਂ ਪਾਈਆਂ ਤੇਰੀ ਖਾਤਰ ਬਹੁਤ ਜ਼ੋਰ ਲਾਇਆ ਤੇਲ ਵੀ ਫੂਕਿਆ ਭਜ ਨੱਚ ਕੀਤੀ ਸਾਡੇ ਮੁੰਡੇ ਨੇ ਕਿਹਦਾ ਸਿਰ 파ੜਤਾ ਉੱਥੇ ਮੇਰਾ ਜਵਾਬ ਆ ਕਿਉਂਕਿ ਮੈਂ ਧੱਕੇ ਦੇ ਖਿਲਾਫ ਹਾਂ ਜਿੱਥੇ ਧੱਕਾ ਹੋਊਗਾ ਜਿੱਥੇ ਮਰਜੀ ਬਾਜ਼ ਮਾਰ ਲੈ ਖੜਾ ਲੋ ਪਰ ਜੇ ਤੁਸੀਂ ਵੀ ਮੇਰੇ ਨਾਲ ਤੁਰ ਕੇ ਕਹਿਦਾ ਵੀ ਚਲੋ ਜੀ ਸਾਡੇ ਨਾਲ ਲੱਖਾ ਜਾਂ ਸਾਡੇ ਨਾਲ ਫਲਾਨਾ ਇਹ ਧੱਕਾ ਕਰਨਾ ਉਹ ਉਹ ਆਪਣੇ ਕੋਲੋਂ ਗੱਲ ਨਹੀਂ ਹੋਣੀ ਕਿਉਂਕਿ ਮੈਂ ਲੋਕਾਂ ਦੇ ਹਾਲਾਤ ਦੇਖਦਾ ਐਚੇ ਜਿਹੜਾ ਬੰਦਾ ਗਲਤ ਹੁੰਦਾ ਜਿਹੋ ਲੀਡਰਾਂ ਨਾਲ ਆ ਲਿਆ ਹੁੰਦਾ ਲੀਡਰ ਉਹਦੀ ਹਮਾਇਤ ਕਰਦੇ ਆ ਪਰ ਜਿਹੜਾ ਬੰਦਾ ਸਹੀ ਹੁੰਦਾ ਕਈ ਵਾਰੀ ਸਹੀ ਬੰਦਾ ਹਾਰ ਜਾਂਦਾ ਸਹੀ ਬੰਦਿਆਂ ਦੇ ਮੁਕਾਦਮੇ ਦਰਜ ਹੋ ਜਾਂਦੇ ਨੇ ਝੂਠੇ ਬੰਦੇ ਲੀਡਰਾਂ ਨੇੜਤਾ ਹੋਣ ਕਰਕੇ ਕਾਮਯਾਬ ਹੋ ਜਾਂਦੇ ਨੇ ਮੈਂ ਨਹੀਂ ਚਾਹੁੰਦਾ ਕਿ ਲੋਕਾਂ ਦੀਆਂ ਆਸਾਂ ਵਿੱਚ ਕੋਈ ਦੁਸ਼ਮਣੀਆਂ ਪੈਣ ਆਸਾਂ ਵਿੱਚ ਲੜਨ ਲੋਕ ਸੋ ਮੈਂ ਤੁਹਾਡੇ ਨਾਲ ਇੰਨਾ ਵਾਦਾ ਕਰਕੇ ਚੱਲਿਆ ਪਹਿਲਾ ਸਾਡਾ ਅੱਜ ਬਠਿੰਡੇ ਦੇ ਅੰਦਰ ਸ਼ਹਿਰ ਦੇ ਅੰਦਰ ਪਿੰਡ ਅਸੀਂ 450 ਦੇ ਕਰੀਬ ਜਾ ਚੁੱਕੇ ਆ 200 ਪਿੰਡ ਸਾਡਾ ਬਚਿਆ 650 ਪਿੰਡ ਆ ਬਠਿੰਡੇ ਹਲਕੇ ਦਾ ਤਾਂ ਤੁਹਾਡੇ ਸ਼ਹਿਰ ਦੇ ਵਿੱਚ ਅਸੀਂ ਪਹਿਲੀ ਦਫਾ ਇੱਥੇ ਆ ਜਾਈਆਂ ਸੁਣ ਨਾਲ ਇੰਨਾ ਹੀ ਵਾਦਾ ਰਿਹਾ ਇੱਕ ਗੱਲ ਤੁਹਾਨੂੰ ਹੋਰ ਬੇਨਤੀ ਮੈਂ ਕਰ ਦਿੰਨਾ ਕਿ ਜੇ ਭਾਈ ਐਮ ਐਲ ਏ ਐਮ ਪੀ ਐ ਬਣਨਾ ਹੁੰਦਾ ਨਾ ਤੁਸੀਂ ਇੰਨੇ ਬੰਦੇ ਖੜੇ ਹੋ ਮਾਵਾਂ ਬੈਠੀਆਂ ਪਣਾ ਬੈਠੀਆਂ ਬਜ਼ੁਰਗ ਨੌਜਵਾਨ ਬੈਠੇ ਆ ਤੁਹਾਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਹਰ ਬੰਦੇ 'ਚ ਰੱਬ ਵਸਦਾ ਅੱਜ ਵੀ ਸਾਰੀਆਂ ਧਿਰਾਂੇ ਜ਼ੋਰ ਲਾਉਂਦੀਆਂ ਸੀ ਵੀ ਲਖਿਆ ਸਾਡੇ ਵੱਲੋਂ ਹੱਥ ਮਿਲਾ ਲਾ ਸਾਡੇ ਵੱਲੋਂ ਆ ਜਾ ਤੈਨੂੰ ਅਸੀਂ ਟਿਕਟ ਦੇ ਦਿੰਨੇ ਆ ਕਾਂਗਰਸ ਵਾਲੇ ਵੀ ਆਮ ਆਦਮੀ ਵਾਲੇ ਵੀ ਮੈਨੂੰ ਇਥੋਂ ਇੱਕ ਨਹੀਂ ਦੋ ਇਹ ਕਹਿੰਦੇ ਮੇਰਾ ਸਾਥੀ ਹੈ ਇੱਕ ਭਾਨਾ ਸਿੰਘ ਸਿੱਧੂ ਸੁਣਦੇ ਰਹਿੰਦੇ ਹੋਵੋਗੇ ਉਹਨੂੰ ਸਰੂਰ ਤੋਂ ਖੜਾ ਕਰਦੇ ਤੂੰ ਇਥੋਂ ਕੋਹਿੰਡੇ ਆ ਜਾ ਮੈਂ ਕਿਹਾ ਭਾਈ ਨਹੀਂ ਛੋਡੇ ਜੇ ਪਟੇ ਪਵਾਲੇ ਗਲਾਂ ਚ ਛੋਡੀ ਬੋਲੀ ਬੋਲਣੀ ਪੈਣੀ ਆ ਸਾਤੋਂ ਪੰਜਾਬ ਦੀ ਗੱਲ ਹੋਣੀ ਹੀ ਕੋਈ ਗੱਲ ਨਹੀਂ ਇਹ ਲੋਕਾਂ ਨੇ ਫੈਸਲਾ ਕਰਨਾ ਹੈ ਮੈਂ ਜੇ ਬਾਈ ਬਾਈ ਦੇ ਵਿੱਚ ਵੀ ਐਮਐਲਏ ਬਣਨਾ ਹੁੰਦਾ ਨਾ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਇੰਨੀ ਲਹਿਰ ਸੀ ਕੁੱਤੇ ਦੇ ਗੱਲ ਚ ਪਟਾ ਪਾਉਂਦੇ ਉਹ ਵੀ ਜਿੱਤ ਜਾਂਦਾ ਉਦੋਂ ਵੀ ਭਵੰਤ ਮਾਨ ਮੇਰਾ ਮਿੱਤਰ ਰਿਹਾ ਅਸੀਂ ਪੀਪਲ ਪਾਰਟੀ 'ਚ ਇਕੱਠਿਆਂ ਨੇ ਕੰਮ ਕੀਤਾ ਡੇਢ ਸਾਲ ਅਸੀਂ ਭਵਾਨੀਗੜ ਇਕੱਠੇ ਹੋਏ ਬਾਈ ਦੀਆਂ ਵੋਟਾਂ ਤੋਂ ਪਹਿਲਾਂ ਤਾਂ ਭਵੰਤ ਮਾਨ ਨੇ ਕਿਹਾ ਸੀਗਾ ਕਹਿੰਦਾ ਲਖਿਆ ਸਾਡੇ ਨਾਲ ਆ ਜਾ ਪੰਜ ਟਿਕਟਾਂ ਲੈ ਲੈ ਮੈਂ ਕਿਹਾ ਬਾਈ ਨਹੀਂ ਤੂੰ ਜਿਤਨਾ ਤੇਰਾ ਮੂੰਹ ਦਿੱਲੀ ਵੱਲ ਤੇ ਪਿੱਠ ਪੰਜਾਬ ਵੱਲ ਹੋ ਜਾਣੀ ਐ ਸਾਡਾ ਜਿਤ ਜਗੇ ਹਰ ਜਗੇ ਮੂੰਹ ਪੰਜਾਬ ਵਾਲੀ ਰਹਿਣਾ ਸੋ ਇਸ ਕਰਕੇ ਬਾਈ ਛੋਡੇ ਕੋਲੇ ਆਏ ਆ ਲੜ ਰਹੇ ਆ ਨੰਗੇ ਧੜ ਹੋ ਕੇ ਪਹਿਲਾਂ ਵੀ ਲੜ ਰਹੇ ਆ ਹਰ ਉਹ ਮੁੱਦੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀ ਵਿਵਪਤਾ ਖੜੀ ਕਰਨਗੇ ਪੰਜਾਬ ਦੇ ਅੰਦਰ ਚਾਹ ਪਾਣੀਆਂ ਦਾ ਮੁੱਦਾ ਚਾਹੇ ਉਹ ਧਰਤੀ ਹੇਠਾਂ ਜ਼ਹਿਰਾਂ ਪਾਉਣ ਦਾ ਮੁੱਦਾ ਚਾਹੇ ਬੋਲੀ ਦਾ ਮੁੱਦਾ ਚਾਹੇ ਪ੍ਰਵਾਸ ਦਾ ਮੁੱਦਾ ਚਾਹੇ ਨਸ਼ਿਆਂ ਦਾ ਮੁੱਦਾ ਚਾਹਰ ਜੁਗਾਰ ਦਾ ਮੁੱਦਾ ਇਹ ਸਾਰੇ ਮੁੱਦੇ ਲੈ ਕੇ ਲਗਾਤਾਰ ਲੋਕਾਂ ਨੂੰ ਸੁਚੇਤ ਵੀ ਕਰ ਰਹੇ ਆ ਚਕੰਨੇ ਵੀ ਕਰ ਰਹੇ ਆ ਜਗਾ ਵੀ ਰਹੇ ਆ ਲੜ ਵੀ ਰਹੇ ਆ ਤੁਸੀਂ ਲੋਕਾਂ ਨੇ ਮੌਕਾ ਦਿੱਤਾ ਸਾਨੂੰ ਉਥੇ ਜਾਣ ਦਾ ਮੌਕਾ ਮਿਲਿਆ ਲੋਕ ਸਭਾ ਦੇ ਵਿੱਚ ਜਿਹੜੀਆਂ ਗੱਲਾਂ ਸਟੇਜਾਂ ਤੇ ਬੋਲਦੇ ਆ ਅੱਜ ਤਾਂ ਆਮ ਰਹਿ ਜਾਂਦੀਆਂ ਨੇ ਗੱਲਾਂ ਇੱਚੀ ਰਹਿ ਜਾਂਦੀਆਂ ਨੇ ਉਹ ਗੱਲਾਂ ਰਿਕਾਰਡ ਹੁੰਦੀਆਂ ਨੇ ਉਹ ਗੱਲਾਂ ਦਾ ਨੋਟਿਸ ਹੁੰਦਾ ਯੂਨੋ ਤੱਕ ਉਹ ਗੱਲਾਂ ਦਾ ਜਵਾਬ ਦੇਣਾ ਪੈਂਦਾ ਸਰਕਾਰਾਂ ਨੂੰ ਜਿਹੜੀਆਂ ਗੱਲਾਂ ਹੀ ਜਾ ਕੇ ਉੱਥੇ ਠਾ ਸਕਦੇ ਭਾਈ ਜੇ ਤੁਹਾਨੂੰ ਸਾਡੇ ਵਿਚਾਰ ਚੰਗੇ ਲੱਗਦੇ ਆ ਸੋਚ ਚੰਗੀ ਲੱਗਦੀ ਆ ਕਿਉਂਕਿ ਪਾਰਟੀਆਂ ਨਾਲ ਆਪਾਂ ਜੁੜੇ ਹੁੰਨੇ ਆ ਅਬੀਬਾ ਅਸੀਂ 30 ਸਾਲ ਦੇ ਦੀ ਕਾਂਗਰਸ ਨਾਲ ਜੁੜੇ ਆ ਅਸੀਂ 20 ਸਾਲ ਦੇ ਕਾਲੀਆਂ ਨਾਲ ਜੁੜੇ ਆ ਜਾਂ ਅਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਆ ਤਾਂ ਉਹਨਾਂ ਪਾਰਟੀਆਂ ਤੋਂ ਧੜਿਆਂ ਤੋਂ ਉੱਪਰ ਉੱਠ ਕੇ ਇੱਕ ਸੋਚ ਨੂੰ ਸਮਝਦੇ ਹੋਏ ਇਹ ਵਿਚਾਰਧਾਰਾ ਨੂੰ ਸਮਝਦੇ ਹੋਏ ਸਾਡਾ ਸਾਥ ਦਿਓ ਬਾਈ ਅਸੀਂ ਵਾਦਾ ਕਰਕੇ ਜਾਂਦੇ ਆ ਜ਼ਿੰਦਗੀ 'ਚ ਮੈਂ ਇੱਕ ਵਾਦਾ ਕਰਕੇ ਜਾਂਦਾ ਤੁਹਾਡੇ ਨਾਲ ਕਿ ਜ਼ਿੰਦਗੀ ਦੇ ਵਿੱਚ ਕਦੇ ਤੁਹਾਨੂੰ ਇਹ ਆਪਣੇ ਆਪ ਦੇ ਪਸਤਾਵਾ ਨਹੀਂ ਹੋਊਗਾ ਆਪਣੇ ਆਪ ਦੇ ਉੱਤੇ ਕਦੇ ਨਿਰਾਸ਼ਾ ਨਹੀਂ ਪੱਲੇ ਪਊਗੀ ਵੀ ਅਸੀਂ ਕਿਸੇ ਬੰਦਾ ਸਾਥ ਦਿੱਤਾ ਸੀ ਤੇ ਉਹ ਬੰਦਾ ਵੀ ਅੱਖਾਂ ਫੇਰ ਗਿਆ ਸੋ ਮੇਰੀ ਜਿਹੜੀ ਦਿਲ ਦੇ ਵਿੱਚ ਗੱਲ ਆਉ ਮੇਰੀ ਜ਼ੁਬਾਨ ਤੇ ਆ ਗੱਲ ਮੈਂ ਉਨੀ ਕੱਢਦਾ ਹੁੰਨਾ ਜਿੰਨੀ ਮੈਂ ਪੂਰੀ ਕਰ ਸਕਾਂ ਸੋ ਜਿਹੜੀ ਗੱਲ ਮੈਂ ਕੱਲ ਨੂੰ ਲੋਕਾਂ ਨਾਲ ਅੱਖ ਨਾਲ ਅੱਖੀ ਮਲਾਦ ਨਾ ਸਕਾਂ ਕਿ ਇੱਥੇ ਲੋਕਾਂ ਦੇ ਸਾਹਮਣੇ ਖੜ ਕੇ ਬੋਲ ਹੀ ਨਾ ਸਕਾਂ ਉਹ ਗੱਲ ਮੈਂ ਕਦੇ ਕਰਦਾ ਨਹੀਂ ਤੁਸੀਂ ਸਾਥ ਦਿਓਗੇ ਸਾਨੂੰ ਅੱਧੀ ਰਾਤ ਨੂੰ ਬਾਹਰ ਫੜ ਕੇ ਠਾ ਲੋ ਆਵਾਜ਼ ਮਾਰ ਲਿਓ ਵੀ ਭਾਈ ਸਾਡੇ ਆਸਰਸਿਆ ਜੀ ਉਥੇ ਤੁਹਾਡੇ ਨਾਲ ਅਸੀਂ ਆ ਕੇ ਹਰ ਪੱਖ ਤੋਂ ਖੜ ਜਾਾਂਗੇ ਧੰਨਵਾਦ ਸਾਰਿਆਂ ਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ